ਲਓ ਵੀ ਦੋਸਤੋ ਮਿੱਤਰੋ, ਆਹ ਜ਼ਮੀਨ ਹੈ ਲਗਭਗ 6 ਏਕੜ, 6 ਏਕੜ ਤੋਂ ਉੱਪਰ ਹੈ ਤੇ ਇੱਕੋ ਟਾਕਾ ਸਾਰਾ ਦੂਰ ਤੱਕ ਦੇਖ ਰਹੇ ਹੋ, 6 ਏਕੜ। ਇੱਕ ਪਾਸੇ ਖਾਲਾ, ਆ ਪੱਕਾ ਖਾਲਾ, ਤੇ ਉਹ ਜਿਹੜਾ ਦਿਖਦੀ ਹੈ ਮੋਟਰ ਤੁਹਾਨੂੰ ਦਿਖਦੀ ਹੈ ਖਾਲੇ ਦੇ ਉੱਪਰ। ਇਹ ਜ਼ਮੀਨ ਵਿਕਾਊ ਹੈ ਬਹੁਤ ਹੀ ਵਧੀਆ ਰੇਟਾਂ ਤੇ। ਆਹ ਜਿਹੜੀ ਦੇਖ ਰਹੇ ਹੋ ਪਹੀ, 3 ਕਰਮ ਦੀ ਪਹੀ ਹੈ। ਇਹ ਲਿੰਕ ਸੜਕ ਤੋਂ ਕਰੀਬ 6-7 ਕਿੱਲੇ ਦੂਰ ਹੈ ਤੇ ਇਹ ਇਤਿਹਾਸਕ ਕਸਬਾ ਬਰਗਾੜੀ ਦੇ ਨੇੜੇ ਹੀ ਹੈ, ਬਰਗਾੜੀ ਦੇ, ਜ਼ਿਲ੍ਹਾ ਫਰੀਦਕੋਟ। ਇਹ ਜ਼ਮੀਨ ਵਿਕਾਊ ਹੈ। ਜਿਸ ਵੀ ਕਿਸੇ ਸੱਜਣ ਨੇ ਇਹ ਜ਼ਮੀਨ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਵੇਖੋ ਝੋਨਾ ਖੜਾ ਹੋਇਆ, ਬਹੁਤ ਵਧੀਆ ਝੋਨਾ ਲੱਗਾ ਖੜਾ, ਦੇਖ ਰਹੇ ਹੋ ਤੁਸੀਂ। ਉਹ ਦੂਰ ਤੇ ਇੱਕੋ ਟੱਕ ਹੈ। ਆ ਪਹੀ ਦੇ ਉੱਪਰ ਲੱਗਦਾ, ਕਰੀਬ 2 ਏਕੜ ਦੇ ਕਰੀਬ ਪਹੀ ਦੇ ਉੱਪਰ ਲੱਗਦਾ ਮੱਥਾ। ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਇੱਕ ਪਾਸੇ ਖਾਲਾ ਹੈ ਤੇ ਇੱਕ ਪਾਸੇ ਦੂਜਾ ਖਾਲਾ ਹੈ ਜਿਹੜਾ ਪੱਕਾ ਖਾਲਾ, ਇੱਕ ਪਾਸੇ ਦੂਜਾ ਜਿਹੜਾ ਆਪਣਾ ਸਾਂਝਾ ਖਾਲਾ ਕਹਿੰਦੇ ਉਹ ਹੈ, ਤੇ ਦੂਜੇ ਪਾਸੇ ਉਹ ਪੱਕੀ ਵੱਟ ਆ, ਮੋਟਰ ਨਾਲ ਨਾਲ ਜਾਂਦੀ ਜਿਹੜੀ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਕਿਸੇ ਵੱਲੋਂ। ਤੇ ਇਹ ਬਹੁਤ ਵਧੀਆ ਜ਼ਮੀਨ ਵਿਕਾਊ ਹੈ। ਤੁਸੀਂ ਖਰੀਦਣੀ ਹੋਵੇ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਤਿਹਾਸਕ ਕਸਬਾ ਬਰਗਾੜੀ ਜ਼ਿਲ੍ਹਾ ਫਰੀਦਕੋਟ ਦੇ ਨੇੜੇ ਹੈ। ਧੰਨਵਾਦ।